ਹੋਮਿਓਪੈਥੀ ਬਾਰੇ।
ਅੱਜ ਸਾਡੇ ਮਹਾਰਾਜਾ ਅਗਰਸੈਨ ਚੈਰੀਟੇਬਲ ਹੋਮਿਓਪੈਥਿਕ ਡਿਸਪੈਂਸਰੀ ਦੇ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਨਿਰਮਲ ਸਿੰਘ ਜੀ, ਡਾਕਟਰ ਸਾਹਿਬ ਪਟਿਆਲੇ ਤੋਂ, ਜੋ ਹੋਮਿਓਪੈਥਿਕ ਡਿਸਪੈਂਸਰੀ ਦੇ ਪਟਿਆਲੇ ਦੇ ਇੰਚਾਰਜ ਨੇ, ਡਿਸਟ੍ਰਿਕਟ ਹੋਮਿਓਪੈਥਿਕ ਡਿਸਪੈਂਸਰੀ ਪਟਿਆਲਾ ਦੇ ਇੰਚਾਰਜ ਨੇ, ਸਾਡੇ ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਮਦਨ ਜੀ ਮਿੱਤਲ, ਮੇਰੇ ਅਗਰਵਾਲ ਗਊਸ਼ਾਲਾ ਕਮੇਟੀ ਦੇ ਮੈਂਬਰ ਬਹੁਤ ਹੀ ਸਤਿਕਾਰਯੋਗ ਸ਼ਿਵ ਨਾਰਾਇਣ ਜੀ, ਸੁਰੇਸ਼ ਵੀਰ ਜੀ, ਰਵੀ ਨੰਦਨ ਜੀ ਤੇ ਬਾਕੀ ਸਾਰੇ ਸਾਥੀ, ਪ੍ਰੈਸ ਤੋਂ ਆਏ ਸਾਰੇ ਦੋਸਤ। ਅੱਜ ਅਸੀਂ ਸਾਰੇ ਇੱਕ ਵਿਸ਼ੇਸ਼ ਦਿਨ ਜੋ ਸ਼੍ਰੀ ਕ੍ਰਿਸਚਨ ਫਰੈਡਰਿਕ ਸੈਮੂਅਲ ਹਨੀਮੈਨ ਜੀ ਦੀ ਜਨਮ ਦਿਨ ਦੀ ਜੋ ਐਨੀਵਰਸਰੀ ਹੈ, 10 ਅਪ੍ਰੈਲ 1755 'ਚ ਉਹਨਾਂ ਦਾ ਜਨਮ ਹੋਇਆ, ਤਾਂ ਬਹੁਤ ਹੀ ਇੱਕ ਲੰਬਾ ਟਾਈਮ ਹੋ ਗਿਆ। ਉਹਨਾਂ ਦੀ ਬਰਥ ਐਨੀਵਰਸਰੀ ਸੈਲੀਬ੍ਰੇਟ ਕਰਨ ਵਾਸਤੇ ਅੱਜ ਅਸੀਂ ਅਗਰਵਾਲ ਗਊਸ਼ਾਲਾ ਦੀ ਇਸ ਪਵਿੱਤਰ ਜਗ੍ਹਾ, ਜੋ ਅਗਰਵਾਲ ਚੈਰੀਟੇਬਲ ਡਿਸਪੈਂਸਰੀ ਦੇ ਨਾਮ ਤੇ ਇੱਥੇ ਚੱਲ ਰਹੀ ਹੈ, ਉੱਥੇ ਇਕੱਠੇ ਹੋਏ ਹਾਂ। ਸਾਰੇ ਸ਼ਹਿਰ ਨਿਵਾਸੀ ਇੱਥੇ ਆਏ ਹੋਏ ਨੇ, ਸਾਰੇ ਸ਼ਹਿਰ ਦੇ ਪਤਵੰਤੇ ਸੱਜਣ ਇੱਥੇ ਆਏ ਹੋਏ ਨੇ। ਬਹੁਤ ਵੱਡੀ ਸੇਵਾ ਡਾਕਟਰ ਸਾਹਿਬ ਡਾਕਟਰ ਨਿਰਮਲ ਸਿੰਘ ਪਿਛਲੇ ਸਵਾ ਸਾਲ ਤੋਂ ਇਸ ਡਿਸਪੈਂਸਰੀ ਦੇ ਵਿੱਚ ਸ਼ਹਿਰ ਸਮਾਣੇ ਦੀ ਤੇ ਨੇੜੇ ਤੇੜੇ ਇਲਾਕੇ ਦੇ ਜਿੰਨੇ ਵੀ ਪਿੰਡ ਨੇ ਜਾਂ ਰੂਰਲ ਏਰੀਆ ਦੇ ਵਿੱਚ ਜਿੰਨੇ ਵੀ ਲੋਕ ਨੇ, ਉਹਨਾਂ ਦੀ ਸਭ ਦੀ ਬਹੁਤ ਵੱਡੀ ਸੇਵਾ ਡਾਕਟਰ ਸਾਹਿਬ ਕਰ ਰਹੇ ਨੇ। ਮੈਂ ਆਪਣੇ ਵੱਲੋਂ, ਆਪਣੀ ਗਊਸ਼ਾਲਾ ਕਮੇਟੀ ਵੱਲੋਂ, ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਡਾਕਟਰ ਸਾਹਿਬ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇੰਨੀ ਨਿਸ਼ਕਾਮ ਸੇਵਾ, ਬਿਲਕੁਲ ਫ੍ਰੀ ਸਰਵਿਸਿਜ਼, ਡਾਕਟਰ ਸਾਹਿਬ ਕੋਈ ਸਾਡੇ ਤੋਂ ਕਿਸੇ ਚੀਜ਼ ਦਾ ਵੀ ਕੋਈ ਖਰਚਾ ਨਹੀਂ ਲੈਂਦੇ। ਦਵਾਈਆਂ ਜਿਹੜੀਆਂ ਉਹ ਸਪਾਂਸਰ ਹੋਈ ਜਾਂਦੀਆਂ ਨੇ। ਸਾਡੇ ਮਾਨਯੋਗ ਮੰਤਰੀ ਜੀ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ, ਜਿਨ੍ਹਾਂ ਨੇ ਪਿਛਲੇ ਸਾਲ ਫਰਵਰੀ ਦੇ ਵਿੱਚ ਇਸ ਡਿਸਪੈਂਸਰੀ ਦੀ ਓਪਨਿੰਗ ਕੀਤੀ, ਉਹਨਾਂ ਵੱਲੋਂ ਇੱਕ ਬਹੁਤ ਹੀ ਵੱਡੀ ਮਾਲੀ ਸਹਾਇਤਾ ਸਾਨੂੰ ਇਸ ਡਿਸਪੈਂਸਰੀ ਨੂੰ ਦਿੱਤੀ ਜਾ ਰਹੀ ਹੈ। ਆਏ ਸਾਲ ਦਾ ਉਹਨਾਂ ਨੇ 2 ਲੱਖ ਰੁਪਇਆ ਜਿਹੜਾ ਹੈ ਐਨੂਅਲ ਬੇਸਿਸ ਤੇ ਲਗਭਗ 5 ਸਾਲ ਵਾਸਤੇ ਅਨਾਉਂਸ ਕੀਤਾ ਤੇ ਉਹ ਰੈਗੂਲਰ ਦੇ ਵੀ ਰਹੇ ਨੇ। ਤਾਂ ਮੈਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ, ਸਾਰੀ ਕਮੇਟੀ ਵੱਲੋਂ, ਸ਼ਹਿਰ ਸਮਾਣਾ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ, ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ, ਜੋ ਸਾਡੇ ਸ਼ਹਿਰ ਸਮਾਣਾ ਦੇ ਉੱਤੇ ਵਿਸ਼ੇਸ਼ ਤੌਰ ਤੇ ਆਪਣਾ ਪਿਆਰ ਭਰਿਆ ਹੱਥ ਰੱਖਦੇ ਹੋਏ ਸ਼ਹਿਰ ਸਮਾਣੇ ਦੀ ਡਿਵੈਲਪਮੈਂਟ ਵਾਸਤੇ ਸ਼ਹਿਰ ਸਮਾਣੇ ਦਾ ਬਹੁਤ ਵਿਕਾਸ ਕਰ ਰਹੇ ਨੇ, ਉਹਨਾਂ ਦਾ ਵੀ ਦਿਲ ਦੀ ਗਹਿਰਾਈਆਂ ਤੋਂ ਬਹੁਤ ਧੰਨਵਾਦ। ਹਨੀਮੈਨ ਜੀ, ਜਿਨ੍ਹਾਂ ਦੀ ਅੱਜ ਅਸੀਂ ਬਰਥ ਐਨੀਵਰਸਰੀ ਸੈਲੀਬ੍ਰੇਟ ਕਰ ਰਹੇ ਹਾਂ, ਹੋਮਿਓਪੈਥੀ ਜਿੱਥੋਂ ਸ਼ੁਰੂ ਹੋਈ, ਅਸੀਂ ਸਵਾ ਸਾਲ ਤੋਂ ਮੈਂ ਸਿੱਧੇ ਤੌਰ ਤੇ ਇੱਥੇ ਦੇਖ ਰਹੇ ਹਾਂ, ਬਹੁਤ ਪੇਸ਼ੈਂਟ ਇਹੋ ਜਿਹੇ ਆਉਂਦੇ ਨੇ ਜਿਨ੍ਹਾਂ ਦੀ ਕੋਈ ਵੀ ਬਿਮਾਰੀ ਐਲੋਪੈਥੀ 'ਚ ਜਾਂ ਆਯੁਰਵੈਦਿਕ 'ਚ ਇਲਾਜ ਨਹੀਂ ਹੋ ਪਾਉਂਦਾ, ਲੇਕਿਨ ਅਸੀਂ ਸਿੱਧੇ ਤੌਰ ਤੇ ਇੱਕ ਸੈਟਰਡੇ ਇੱਥੇ ਦੇਖਦੇ ਹਾਂ, ਕਈ ਲੋਕਾਂ ਦੀ ਨਾ ਟੁੱਟਣ ਵਾਲੀਆਂ ਬਿਮਾਰੀਆਂ, ਜੋ ਡਿਜ਼ੀਜ਼ ਨੇ, ਇਹ ਲੱਗਦਾ ਸੀ ਐਲਰਜੀ ਜਾਂ ਹੋਰ ਕਈ ਤਰ੍ਹਾਂ ਦੀ ਬਿਮਾਰੀਆਂ ਨੇ ਵੀ ਇਹ ਐਲੋਪੈਥੀ 'ਚ ਇਹਦਾ ਕੋਈ ਇਲਾਜ ਨਹੀਂ, ਲੇਕਿਨ ਡਾਕਟਰ ਸਾਹਿਬ ਦੀ ਮਿਹਨਤ ਸਦਕਾ, ਇਹਨਾਂ ਦੀ ਸੇਵਾ ਸਦਕਾ, ਸਾਡੇ ਡਾਕਟਰ ਸਾਹਿਬ ਡਿਸਟ੍ਰਿਕਟ ਹੋਮਿਓਪੈਥਿਕ ਡਿਸਪੈਂਸਰੀ ਦੇ ਇੰਚਾਰਜ ਤੇ ਡਾਕਟਰ ਸਾਹਿਬ ਦੀ ਬੇਟੀ ਵੀ ਇੱਥੇ ਨਾਲ ਹੁੰਦੇ ਆ, ਤਾਂ ਇਹਨਾਂ ਦੀ ਸਭ ਦੀ ਸੇਵਾ ਦੇ ਬਦੌਲਤ ਜਿਹੜੀਆਂ ਲੋਕਾਂ ਦੀਆਂ ਬਿਮਾਰੀਆਂ, ਜਿਹੜੀ ਪੇਸ਼ੈਂਟ ਦੀਆਂ ਬਿਮਾਰੀਆਂ ਨਾ ਇਲਾਜ ਸੀਗੀਆਂ, ਉਹ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਦਾ ਇਲਾਜ ਹੋਇਆ। ਮੈਂ ਤਾਂ ਆਪਣੇ ਵੱਲੋਂ ਤੇ ਸ਼ਹਿਰ ਸਮਾਣੇ ਵੱਲੋਂ ਸਾਡੇ ਮੰਤਰੀ ਜੀ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰੂੰਗਾ, ਜਗ੍ਹਾ ਜਗ੍ਹਾ ਤੇ ਸ਼ਹਿਰਾਂ ਦੇ ਵਿੱਚ ਇਹ ਜਿਹੇ ਡਿਸਪੈਂਸਰੀਆਂ ਆਉਣ ਵਾਲੇ ਟਾਈਮ 'ਚ ਖੁੱਲ੍ਹ ਜਾਣ, ਤਾਂ ਕਿ ਸਾਰੇ ਦੇਸ਼ ਦੀ, ਸਾਰੇ ਸਟੇਟ ਦੀ, ਸਭ ਲੋਕਾਂ ਦੀ ਬਹੁਤ ਵਧੀਆ ਸੇਵਾ ਜਿਹੜੀ ਹੈਗੀ ਹੈ ਉਹ ਹੋ ਸਕੇ। ਜ਼ਿਆਦਾ ਕੁਛ ਮੈਂ ਕੀ ਕਹਾਂ, ਬਹੁਤ ਵਧੀਆ ਟ੍ਰੀਟਮੈਂਟ ਡਾਕਟਰ ਸਾਹਿਬ ਇੱਥੇ ਦੇ ਰਹੇ ਨੇ। ਬਿਲਕੁਲ ਕੋਈ ਵੀ 1 ਰੁਪਏ ਦਾ ਵੀ ਕੋਈ ਸਾਡੇ ਤੇ ਡਾਕਟਰ ਸਾਹਿਬ ਦਾ ਖਰਚਾ ਨਹੀਂ ਹੈ। ਡਾਕਟਰ ਸਾਹਿਬ ਦਾ ਈਵਨ ਕਾਰ ਵੀ ਆਪਣੀ ਲੈ ਕੇ ਆਉਂਦੇ ਨੇ, ਉਹਦਾ ਵੀ ਕੋਈ ਖਰਚਾ ਸਾਡੇ ਤੇ ਨਹੀਂ ਪੈਂਦਾ। ਤਾਂ ਮੈਂ ਤਾਂ ਦਿਲ ਦੀ ਗਹਿਰਾਈਆਂ ਤੋਂ ਡਾਕਟਰ ਸਾਹਿਬ ਨੂੰ ਸਲੂਟ ਕਰਦਾ, ਧੰਨਵਾਦ ਵੀ ਕਰਦਾ ਤੇ ਬਹੁਤ ਬਹੁਤ ਵਧਾਈ ਵੀ ਦਿੰਦਾ, ਸ਼ਹਿਰ ਨਿਵਾਸੀਆਂ ਨੂੰ ਵੀ ਵਧਾਈ ਦਿੰਦਾ ਕਿ ਡਾਕਟਰ ਸਾਹਿਬ ਦੀ ਸੇਵਾ ਜਿਹੜੀ ਹੈਗੀ ਸਾਡੇ ਸ਼ਹਿਰ ਨੂੰ ਤੇ ਨੇੜੇ ਤੇੜੇ ਇਲਾਕਿਆਂ ਨੂੰ ਮਿਲ ਰਹੀ ਹੈ। ਵਿਸ਼ੇਸ਼ ਤੌਰ ਤੇ ਸਾਡੇ ਪ੍ਰਧਾਨ ਸ਼੍ਰੀ ਮਦਨ ਜੀ ਮਿੱਤਲ, ਜੋ ਅਗਰਵਾਲ ਧਰਮਸ਼ਾਲਾ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਤਾਂ ਬਹੁਤ ਵਧੀਆ ਸੇਵਾ ਅਗਰਵਾਲ ਧਰਮਸ਼ਾਲਾ ਦੀ ਮਦਨ ਜੀ ਇੱਕ ਲੰਬੇ ਟਾਈਮ ਤੋਂ ਕਰ ਰਹੇ ਨੇ। ਮੈਂ ਮਦਨ ਮਿੱਤਲ ਜੀ ਦਾ ਵੀ ਇੱਥੇ ਆਉਣ ਤੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਤੇ ਇਹਨਾਂ ਨੂੰ ਵੀ ਵਧਾਈ ਦਿੰਦਾ ਕਿ ਸਾਡੀ ਸ਼ਹਿਰ ਸਮਾਣੇ ਦੀ ਜੋ ਸਿਰਮੌਰ ਸੰਸਥਾ ਅਗਰਵਾਲ ਧਰਮਸ਼ਾਲਾ, ਸ਼ਹਿਰ ਸਮਾਣੇ ਦੇ ਵਿੱਚ ਦੋ ਸਕੂਲ ਚਲਾਉਂਦੇ ਹੋਏ, ਬਹੁਤ ਦੁਕਾਨਾਂ, ਧਰਮਸ਼ਾਲਾ, ਮੰਦਿਰ, ਤਾਂ ਬਹੁਤ ਵੱਡੀ ਸੇਵਾ ਸ਼ਹਿਰ ਸਮਾਣੇ 'ਚ ਹੋ ਰਹੀ ਹੈ। ਤਾਂ ਸ਼ਹਿਰ ਸਮਾਣੇ ਦੀਆਂ ਹੋਰ ਸੰਸਥਾਵਾਂ, ਜਿਹੜੇ ਵੀ ਮੇਰੇ ਸੱਜਣ ਦੋਸਤ ਸਮਾਣੇ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਮੈਂ ਉਸ ਗੱਲ ਵਾਸਤੇ ਵੀ ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਵੀ ਕਰਦਾ ਤੇ ਬਹੁਤ ਵਧਾਈ ਵੀ ਦਿੰਦਾ।